ਪਹਿਲਾਂ ਬਾਈ ਦਾ ਮੂੰਹ ਮਿੱਠਾ ਕਰਾਓ।
ਹਾਂਜੀ, ਕੀ ਨਾਮ ਆਪਣਾ?
ਆਂਚਲ ਗਰਗ।
ਅੱਜ ਵਿਨਰਜੀਤ ਗੋਲਡੀ ਅੱਜ ਰੋਡ ਸ਼ੋਅ ਕਰ ਰਹੇ ਨੇ, ਇਸ ਵਾਰ ਤੁਹਾਡਾ ਕੀ ਕਹਿਣਾ?
ਬਹੁਤ ਵਧੀਆ ਜੀ, ਬਹੁਤ ਵਧੀਆ ਇਕੱਠ ਹੋਇਆ। ਬਹੁਤ ਹੀ ਮਤਲਬ ਯੂਥ ਦੇ ਹਰਮਨ ਪਿਆਰੇ ਨੇਤਾ ਨੇ। ਸਾਨੂੰ ਬੜੀ ਖੁਸ਼ੀ ਹੈ ਵੀ ਘੱਟੋ ਘੱਟ ਸੰਗਰੂਰ ਹਲਕੇ ਦੇ ਵਿੱਚੋਂ ਸਾਨੂੰ ਇੱਕ ਯੂਥ ਦਾ ਨੇਤਾ ਮਿਲਿਆ। ਬੀਐਸਪੀ ਦੀ ਪੂਰੀ ਟੀਮ ਮੋਢੇ ਨਾਲ ਮੋਢਾ ਲਾ ਕੇ ਖੜੀ ਆ। ਅਸੀਂ ਪੂਰੇ ਇਕੱਠ ਦੇ ਨਾਲ ਅਸੀਂ ਅੱਜ ਆਏ ਹਾਂ ਇੱਥੇ।
ਤੁਸੀਂ ਕਿਵੇਂ ਮੰਨਦੇ ਕਿ ਆਮ ਆਦਮੀ ਪਾਰਟੀ ਕਹਿੰਦੀ ਵੀ ਯੂਥ ਨਾਲ ਚੱਲਦਾ, ਤੁਹਾਨੂੰ ਲੱਗਦਾ ਵੀ ਇਸ ਵਾਰ ਅਕਾਲੀ ਦਲ ਦੇ ਨਾਲ ਯੂਥ ਪੂਰੇ ਤੌਰ ਤੇ ਚੱਲੇਗਾ?
ਯੂਥ ਚੱਲ ਰਿਹਾ ਜੀ, ਤੁਸੀਂ ਦੇਖ ਹੀ ਸਕਦੇ ਹੋ ਹੁਣ ਹਜੇ ਸੈਂਕੜੇ ਦੀ ਗਿਣਤੀ ਦੇ ਵਿੱਚ ਗੱਡੀਆਂ ਖੜੀਆਂ ਨੇ ਅੱਜ, ਯੂਥ ਦੀਆਂ ਹੀ ਨੇ। ਯੂਥ ਹੀ ਇਕੱਠ ਕਰਦਾ, ਯੂਥ ਹੀ ਖੜਾ ਸਾਰਾ।
ਕੀ ਨਾਮ ਆਪਣਾ?
ਅਮਨਦੀਪ ਸਿੰਘ ਮਾਨ, ਮੈਂ ਪ੍ਰਧਾਨ ਐਸਓਈ ਮਾਲਵਾ ਜ਼ੋਨ ਚਾਰ।
ਅੱਜ ਪੂਰੇ ਕੀ ਪ੍ਰੋਗਰਾਮ ਹੈ?
ਅੱਜ ਅਸੀਂ ਵਿਨਰਜੀਤ ਸਿੰਘ ਗੋਲਡੀ ਬਾਈ ਜੀ, ਜਿਨ੍ਹਾਂ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਪਾਰਟੀ ਪ੍ਰਧਾਨ ਸਾਹਿਬ ਨੇ ਟਿਕਟ ਦੇ ਕੇ ਸੰਗਰੂਰ ਹਲਕੇ ਦੇ ਨਿਵਾਜਿਆ, ਉਹਨਾਂ ਨੂੰ ਅੱਜ ਅਸੀਂ ਜੀ ਆਇਆਂ ਆਖ ਰਹੇ ਹਾਂ ਹਲਕੇ ਦੇ ਵਿੱਚ ਆਉਣ ਤੇ।
ਯੂਥ ਦੇ ਨਾਲ ਚੱਲਣ ਦਾ ਕੀ ਮੰਨਦੇ ਆ?
ਹਾਂਜੀ,
ਯੂਥ ਦਾ ਚੱਲਣ ਦੇ ਨਾਲ ਅੱਜ ਅਹਿਮ ਰੋਲ ਕੀ ਰਹੇਗਾ ਨਾਲ?
ਯੂਥ ਦਾ ਅਹਿਮ ਰੋਲ ਰਹੇਗਾ। ਬਾਈ ਵਿਨਰਜੀਤ ਸਿੰਘ ਗੋਲਡੀ ਇੱਕ ਆਪ ਯੂਥ ਦੇ ਵਿੱਚੋਂ ਨਿਕਲੇ ਨੁਮਾਇੰਦੇ ਨੇ, ਯੰਗ ਨੇ, ਤੇ ਯੂਥ ਬੜੀ ਦੋ ਹਜ਼ਾਰ ਬਾਈ ਦੀ ਇਲੈਕਸ਼ਨ 'ਚ ਉੱਭਰ ਕੇ ਆ ਰਿਹਾ ਨਾਲ ਯੂਥ। ਸ਼੍ਰੋਮਣੀ ਅਕਾਲੀ ਦਲ ਇੱਕ ਇਹੋ ਜਿਹੀ ਪਾਰਟੀ ਹੈ ਜੋ ਯੂਥ ਦੀ ਸੁਣਵਾਈ ਕਰਦੀ ਹੈ। ਯੂਥ ਦਾ ਸਟੂਡੈਂਟ ਵਿੰਗ ਸਾਡਾ ਐਸਓਆਈ ਦਾ, ਬਾਕੀ ਕਿਸੇ ਪਾਰਟੀ ਦਾ ਕੋਈ ਸਟੂਡੈਂਟ ਵਿੰਗ ਨਹੀਂ ਹੈ ਜੋ ਸਟੂਡੈਂਟ ਦੇ ਹੱਕਾਂ ਦੀ ਗੱਲ ਕਰੇ।
ਦੋ ਹਜ਼ਾਰ ਬਾਈ ਆਈ ਹੈ, ਚੁਣੌਤੀ ਕੀ ਮੰਨਦੇ ਹੋ ਅਕਾਲੀ ਦਲ?
ਅਕਾਲੀ ਦਲ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਚੁਣੌਤੀ ਕੁਝ ਨਹੀਂ, ਚੁਣੌਤੀ ਸਾਡੀ ਆਪਣੇ ਆਪ ਨਾਲ ਹੀ ਹੈ ਵੀ ਸਰਕਾਰ ਅਸੀਂ ਅੱਸੀ ਸੀਟਾਂ ਤੇ ਬਣਾਉਣੀ ਆ, ਪਚਾਸੀ ਤੇ ਬਣਾਉਣੀ ਆ।
ਗੋਲਡੀ ਜੀ, ਅੱਜ ਜਿਹੜਾ ਇੱਥੋਂ ਰੋਡ ਸ਼ੋਅ ਸ਼ੁਰੂ ਕਰਨ ਜਾ ਰਹੇ ਹੋ, ਕਿੰਨਾ ਕੁ ਜਿਹੜਾ ਉਮੀਦ ਹੈ ਮਤਲਬ ਕਿ ਸਫਲ ਤੇ ਇਕੱਠ, ਸਾਰੇ ਜਾਣਕਾਰੀ ਦਿਓ।
ਅੱਜ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅੱਜ ਸੰਗਰੂਰ ਹਲਕੇ ਦੇ ਵਿੱਚ ਆਫੀਸ਼ੀਅਲੀ ਜਿਹੜੀ ਹੈ ਉਹ ਅਸੀਂ ਆਪਦੀ ਚੋਣ ਮੁਹਿੰਮ ਦਾ ਆਗਾਜ਼ ਕਰ ਰਹੇ ਹਾਂ। ਸਮੁੱਚੀ ਜਥੇਬੰਦੀ, ਸਮੁੱਚੇ ਮੇਰੇ ਕਹਿ ਸਕਦਾ ਕਿ ਯੂਥ ਤੇ ਮੇਰੇ ਐਸਓਆਈ ਦੇ ਜਿੰਨੀਆਂ ਟੀਮਾਂ, ਸਾਡੇ ਜਿੰਨੇ ਵਿੰਗ ਨੇ, ਹਰ ਵਿੰਗ ਇਸਤਰੀ ਅਕਾਲੀ ਦਲ ਹੈ, ਉਹ ਸਾਰੇ ਜਾਣੇ ਅਸੀਂ ਇਕੱਠੇ ਹੋ ਕੇ ਮੇਨ ਅਹੁਦੇਦਾਰ ਸਹਿਬਾਨ ਤੇ ਸਾਰੇ ਵਰਕਰ ਜਿਹੜੇ ਨੇ, ਅਸੀਂ ਸੰਗਰੂਰ ਹਲਕੇ ਦੇ ਵਿੱਚ ਇੱਕ ਰੋਡ ਸ਼ੋਅ ਸ਼ੁਰੂ ਕੀਤਾ ਹੈ। ਤੇ ਇਸ ਦੇ ਤਹਿਤ ਅਸੀਂ ਜਿਵੇਂ ਵੱਖ-ਵੱਖ ਜਗ੍ਹਾ ਤੇ ਸੰਗਤ ਨਾਲ ਮੇਲ ਮਿਲਾਪ ਕਰਕੇ ਤੇ ਅਖੀਰ 'ਚ ਗੁਰਦੁਆਰਾ ਨਾਨਕਿਆਂ ਸਾਹਿਬ ਨਤਮਸਤਕ ਹੋ ਕੇ, ਕਾਲੀ ਦੇਵੀ ਦੇ ਮੰਦਿਰ ਹੋ ਕੇ, ਬਾਲਮੀਕੀ ਮੰਦਿਰ ਹੋ ਕੇ, ਸਾਰੇ ਕਿਤੇ ਅਸੀਂ ਨਤਮਸਤਕ ਹੋ ਕੇ ਉਸ ਤੋਂ ਬਾਅਦ ਅਸੀਂ ਆਪਣੀ ਜਿਹੜੀ ਹੈ ਚੋਣ ਮੁਹਿੰਮ ਦਾ ਅਸੀਂ ਅਖੀਰ 'ਚ ਦਫ਼ਤਰ ਦੇ ਵਿੱਚ ਜਾ ਕੇ ਉੱਥੋਂ ਅਸੀਂ ਸਮਾਪਤ ਕਰਾਂਗੇ। ਤੇ ਆਗਾਜ਼ ਕੀਤਾ ਹੈ।
ਇਹ ਮੁਹਿੰਮ ਹੈ ਉਹਨਾਂ ਭ੍ਰਿਸ਼ਟਾਚਾਰੀ ਲੋਕਾਂ ਦੇ ਖਿਲਾਫ, ਇਹ ਮੁਹਿੰਮ ਹੋਊਗੀ ਸੰਗਰੂਰ ਇਲਾਕੇ ਦੀ ਡਿਵੈਲਪਮੈਂਟ ਦੇ ਲਈ, ਇਹ ਮੁਹਿੰਮ ਹੈ ਭਾਈਚਾਰਕ ਸਾਂਝ ਤੇ ਸ਼ਾਂਤੀ ਬਣਾਉਣ ਦੇ ਲਈ, ਇਹ ਮੁਹਿੰਮ ਹੈ ਸੰਗਰੂਰ ਹਲਕੇ ਦੇ ਕੱਲੇ-ਕੱਲੇ ਨੌਜਵਾਨ ਦੇ ਜਿਹੜੇ ਉਹਨਾਂ ਦੇ ਦਿਲਾਂ ਦੇ ਬਲਬਲੇ ਨੇ, ਉਹਨਾਂ ਦਿਲਾਂ ਦੇ ਬਲਬਲਿਆਂ ਨੂੰ ਪੂਰੇ ਕਰਨ ਦੇ ਲਈ ਤੇ ਉਹਨਾਂ ਦੀ ਆਵਾਜ਼ ਬੁਲੰਦ ਕਰਨ ਦੇ ਲਈ ਇਹ ਜਿਹੜੀ ਚੋਣ ਮੁਹਿੰਮ ਕਰ।
ਯੂਥ 'ਚ ਅੱਜ ਕਿੰਨਾ ਕੁ ਇਕੱਠ ਹੈ ਜੀ ਕੱਲ੍ਹ ਨੂੰ?
ਬਹੁਤ ਵਧੀਆ, ਤੁਸੀਂ ਦੇਖੋਗੇ ਝੰਡੇ ਯੂਥ ਦੇ, ਐਸ ਵਾਈ ਦੇ, ਵਾਈ ਏ ਡੀ ਦੇ ਤੇ ਬੀਐਸਪੀ ਦੇ, ਸਾਰੀ ਜਿਹੜੀ ਬਹੁਜਨ ਸਮਾਜ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਗਠਬੰਧਨ ਹੈ, ਦੋਨਾਂ ਨੇ ਮਿਲ ਕੇ ਜਿਹੜੀ ਇਹ ਚੋਣ ਲੜਨੀ ਹੈ। ਤੇ ਬਹੁਤ ਸਾਰੇ ਲੋਕਾਂ ਦਾ ਕਹਿਣਾ ਸੀ, ਮੈਂ ਕਹਿਣਾ ਕਿ ਰੰਧਾਵਾ ਸਾਹਿਬ ਹੋਰੀ ਸਾਰੇ ਸਾਡੇ ਭਵਾਨੀਗੜ੍ਹ ਵਾਲੇ ਹੋਰ ਸਰਕਲ ਪ੍ਰਧਾਨ, ਨੌਜਵਾਨ ਜਿੰਨੇ ਨੇ ਸਾਰੇ ਸਾਰੇ ਅੱਜ ਭੜੋ ਸਾਹਿਬ ਜਿਹੜੇ ਸਾਡੇ ਐਸਜੀਪੀਸੀ ਮੈਂਬਰ ਨੇ, ਸਾਰੇ ਇੱਥੇ ਹਾਜ਼ਰ ਨੇ। ਇੱਕ ਇਕੱਠੀ ਟੀਮ ਹੈ। ਮੈਂ ਜੇ ਕਹਿ ਸਕਦਾ ਕਿ ਸੰਗਰੂਰ ਹਲਕੇ ਦੀ ਸਮੁੱਚੀ ਟੀਮ ਜਿਹੜੀ ਹੈ ਅੱਜ ਪੂਰੀ ਦੀ ਪੂਰੀ ਟੀਮ ਜਿਹੜੀ ਹੈ ਇਕਜੁੱਟ ਹੋ ਕੇ ਜਿਹੜੀ ਅੱਜ ਇਸ ਜਿਹੜਾ ਚੋਣ ਮੁਹਿੰਮ ਦੇ ਆਗਾਜ਼ ਦੇ ਵਿੱਚ ਸ਼ਾਮਲ ਹੋਈ ਹੈ। ਤੇ ਸਾਰੇ ਜਾਣੇ ਮੈਂ ਉਮੀਦ ਕਰਦਾ ਕਿ ਇਹ ਮੇਰਾ ਇੱਕੋ ਇੱਕ ਧੜਾ ਹੈ, ਉਹ ਸ਼੍ਰੋਮਣੀ ਅਕਾਲੀ ਦਲ ਹੈ। ਤੇ ਇਹ ਸ਼੍ਰੋਮਣੀ ਅਕਾਲੀ ਦਲ ਇੱਕ ਧੜੇ ਨੂੰ, ਕੋਈ ਧੜਾ ਮੇਰਾ ਨਿੱਜੀ ਨਹੀਂ, ਕੋਈ ਕਿਸੇ ਦਾ ਹੋਰ ਧੜਾ ਨਹੀਂ, ਇੱਕ ਧੜਾ ਸ਼੍ਰੋਮਣੀ ਅਕਾਲੀ ਦਲ ਜਿਹਦੇ ਲਈ ਅਸੀਂ ਕਰਦੇ ਹਾਂ। ਤੇ ਦੂਜਾ ਸਾਡਾ ਧੜਾ ਜਿਹੜਾ ਸਾਡੇ ਲੋਕ, ਸਾਡਾ ਸੰਗਰੂਰ ਹਲਕਾ ਹੈ, ਉਹ ਸਾਡਾ ਤੇ ਮੇਰਾ ਮਾਣ ਹੈ ਸੰਗਰੂਰ ਹਲਕਾ। ਤੇ ਸਾਰੀ ਸੰਗਤ ਨੂੰ ਮੈਂ ਬੇਨਤੀ ਕਰੂੰਗਾ ਕਿ ਆਓ ਆਪਾਂ ਸੇਵਾ ਕਰਨ ਦੇ ਲਈ ਅੱਜ ਆਗਾਜ਼ ਕਰੀਏ ਸੰਗਰੂਰ ਹਲਕੇ ਦੀ ਸੇਵਾ।